ਮਲਵਈ ਗਿੱਧੇ ਵਾਲਿਆਂ ਤੋਂ ਕੁੜੀ ਨੇ ਆਪਣੀ ਮਨਪਸੰਦ ਦੀ ਪਵਾਈ ਬੋਲੀ ਤੇ ਦੇਖੋ ਫਿਰ ਕਿਵੇਂ ਨੱਚੀ।
ਸੂਹੇ ਵੇ ਚੀਰੇ ਵਾਲਿਆ ਕੋਇਲਾਂ ਵੱਜਣਗੀਆਂ।
ਸੂਹੇ ਵੇ ਚੀਰੇ ਵਾਲਿਆ ਕੋਇਲਾਂ ਵੱਜਣਗੀਆਂ।
ਸੂਹੇ ਵੇ ਚੀਰੇ ਵਾਲਿਆ ਕੋਇਲਾਂ ਵੱਜਣਗੀਆਂ।
ਹਾਂ, ਤੁਸੀਂ ਕਾਲਾ ਟਿੱਕਾ ਲਾ ਲਓ ਵੀ ਨਜ਼ਰਾਂ ਲੱਗਣਗੀਆਂ।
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 ਸੂਹੇ ਨੀ ਸ਼ਾਲੂ ਵਾਲੀਏ ਸਵਾਦ ਕਿ ਸੂਹੇ ਵੇ ਚੀਰੇ ਵਾਲਿਆ ਕੋਇਲਾਂ ਵੱਜਣਗੀਆਂ।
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 ਹਾਂ, ਤੁਸੀਂ ਕਾਲਾ ਟਿੱਕਾ ਲਾ ਲਓ ਵੀ ਨਜ਼ਰਾਂ ਲੱਗਣਗੀਆਂ।
ਤੁਸੀਂ ਕਾਲਾ ਟਿੱਕਾ।
ਜਿਵੇਂ ਕਿ ਦੋਸਤੋ ਦੇਖੀਏ, ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।